ਫਿਰੋਜ਼ਪੁਰ ਪੁਲਿਸ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਮਿਲੀ ਵੱਡੀ ਕਾਮਯਾਬੀ। 40 ਕਰੋੜ ਰੁਪਏ ਮੁੱਲ ਦੀ 7 ਕਿਲੋ 800 ਗ੍ਰਾਮ ਹੈਰੋਇਨ ਸਮੇਤ ਇੱਕ ਨਸ਼ਾ ਤਸਕਰ ਨੂੰ ਕੀਤਾ ਗ੍ਰਿਫਤਾਰ। ਫੜੇ ਗਏ ਨਸ਼ਾ ਤਸਕਰ ਉੱਪਰ ਪਹਿਲਾਂ ਵੀ ਹਨ ਐਨਡੀਪੀਐਸ ਐਕਟ ਦੇ ਤਹਿਤ ਕਈ ਮਾਮਲੇ ਦਰਜ। ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾ ਕੇ ਪੰਜਾਬ ਅਤੇ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਕਰਦਾ ਸੀ ਹੈਰੋਇਨ ਦੀ ਸਪਲਾਈ। ਪੁਲਿਸ ਖੰਗਾਲ ਰਹੀ ਹੈ ਬੈਕਵਰਡ ਅਤੇ ਫਾਰਵਰਡ ਲਿੰਕ। ਫੜੇ ਗਏ ਨਸ਼ਾ ਤਸਕਰ ਦੀ ਪਹਿਚਾਣ ਰਾਜ ਸਿੰਘ ਉਰਫ ਰਾਜੂ ਵਜੋਂ ਹੋਈ ਹੈ। ਭਾਰਤ ਪਾਕਿਸਤਾਨ ਸਰਹੱਦ ਦੇ ਪੈਂਦੇ ਪਿੰਡ ਟੇਂਡੀ ਵਾਲੇ ਦਾ ਰਹਿਣ ਵਾਲਾ ਹੈ ਨਸ਼ਾ ਤਸਕਰ। ਫਿਰੋਜ਼ਪੁਰ ਪੁਲਿਸ ਦਾ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਅਭਿਆਨ ਲਗਾਤਾਰ ਜਾਰੀ ਹੈ। ਇਸੇ ਅਭਿਆਨ ਦੇ ਤਹਿਤ ਫਿਰੋਜ਼ਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਫਿਰੋਜ਼ਪੁਰ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਕਰੋੜਾਂ ਰੁਪਏ ਮੁੱਲ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਪੁਲਿਸ ਨੇ ਦੋ ਅਲੱਗ-ਅਲੱਗ ਮੁਕੱਦਮਿਆਂ ਵਿੱਚ 40 ਕਰੋੜ ਰੁਪਏ ਮੁੱਲ ਦੀ 7 ਕਿਲੋ 800 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਹੈ, ਜਿਸ ਵਿੱਚ ਇੱਕ ਆਰੋਪੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਫੜਿਆ ਗਿਆ ਨਸ਼ਾ ਤਸਕਰ ਸਰਹੱਦੀ ਪਿੰਡ ਟੇਂਡੀ ਵਾਲੇ ਦਾ ਰਹਿਣ ਵਾਲਾ ਹੈ। ਇਸ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ ਤੇ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਭਾਰਤ ਵਿੱਚ ਮੰਗਵਾਉਂਦਾ ਸੀ ਤੇ ਅੱਗੇ ਸਪਲਾਈ ਕਰਦਾ ਸੀ। ਫੜੇ ਗਏ ਆਰੋਪੀ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਖੰਗਾਲੇ ਜਾ ਰਹੇ ਹਨ ਕਿ ਨਸ਼ੇ ਦੀ ਸਪਲਾਈ ਦੀ ਚੈਨ ਨੂੰ ਤੋੜਿਆ ਜਾ ਸਕੇ ਅਤੇ ਹੋਰ ਜੋ ਲਿੰਕ ਇਸ ਵਿੱਚ ਸ਼ਾਮਲ ਹਨ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕੇ।
ਕਰਦੇ ਘਰ ਦਾ ਸਾਰਾ ਕੁਝ ਪਤਾ ਸੀ ਇਹਦਾ ਕੋਈ ਕੰਮ ਕੀ ਇਹਦਾ ਕੋਈ?
4 ਕਿੱਲੇ ਪੈਲੀ ਹੈ, ਖੇਤੀਬਾੜੀ ਦਾ।
ਖੇਤੀਬਾੜੀ ਦਾ।
ਸਰ, ਸਰ ਪਲੀਜ਼ ਭਾਈ, ਥੋੜਾ ਪਿੱਛੇ ਸਰ ਪਲੀਜ਼।
ਕੰਮ ਤੇ ਲੱਗ
9 ਤਰੀਕ ਨੂੰ, 9 ਤਰੀਕ।
ਵਿਅਕਤੀ ਸਨ, ਮੋਬਾਈਲ ਤੇ ਨਾ ਸਰਚ ਕਰ ਰਹੇ ਸੀ, ਲਾਈਟਾਂ ਵੇਖ ਕੇ ਸੀ।
ਲਿਖਿਆ ਤੁਸੀਂ ਉਹਦੇ 'ਚ?
ਅੰਬਾ ਸਿੰਘ।
ਡਰੋਨ ਦੀ ਆਵਾਜ਼ ਸੁਣ ਕੇ।
ਕੀਤੀ ਜਾ ਰਹੀ ਹੈ ਜੀ।
ਅੱਜ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਬਹੁਤ ਵਧੀਆ ਜਿਹੜੀ ਆਪਾਂ ਨੂੰ ਇਹਦੀ ਰਿਕਵਰੀ ਹੋਈ ਹੈ, ਜਿਸ ਦੀ ਸਫਲਤਾ ਮਿਲੀ ਹੈ ਸੀਆਈਏ ਵੱਲੋਂ। ਸੀਆਈਏ ਦੀ ਸਾਰੀ ਟੀਮ, ਐਸਪੀਡੀ ਸਾਹਿਬ, ਡੀਐਸਪੀ ਸਿਟੀ ਤੇ ਸੀਆਈਏ ਇੰਚਾਰਜ ਤੇ ਸਾਰੀ ਜਿਹੜੀ ਟੀਮ ਮੇਰੇ ਨਾਲ ਖੜੇ ਆ, ਇਹਨਾਂ ਨੇ ਇੱਕ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇੱਕ ਰਾਜ ਸਿੰਘ ਉਰਫ ਰਾਜੂ, ਉਮਰ ਕਰੀਬ 34 ਸਾਲ, ਉਹਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 16 ਦਰਜ ਕੀਤਾ ਸਿਟੀ ਥਾਣਾ ਸਿਟੀ ਦੇ ਵਿੱਚ। ਤੇ ਇਹਦੇ ਵਿੱਚ ਇਹਨਾਂ ਨੂੰ 2 ਕਿਲੋ 306 ਗ੍ਰਾਮ ਹੈਰੋਇਨ, ਇੱਕ ਮੋਬਾਈਲ ਫੋਨ, ਇੱਕ ਮੋਟਰਸਾਈਕਲ ਇਹਨਾਂ ਬਰਾਮਦ ਹੋਇਆ ਤੇ ਰਾਜ ਸਿੰਘ ਉਰਫ ਰਾਜੂ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ। ਇੱਥੇ ਜਿਹੜਾ ਰਾਜ ਸਿੰਘ ਉਰਫ ਰਾਜੂ ਹੈ, ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ। ਇੱਕ 7 ਕਿਲੋ 110 ਗ੍ਰਾਮ ਹੈਰੋਇਨ ਦਾ ਮੁਕੱਦਮਾ ਨੰਬਰ 40 ਹੈ ਥਾਣਾ ਸਦਰ ਫਿਰੋਜ਼ਪੁਰ ਦਾ 2021 ਦਾ, ਤੇ ਇੱਕ ਮੁਕੱਦਮਾ ਨੰਬਰ 17 ਹੈ 2024 ਦਾ, ਜਿਹਦੇ ਵਿੱਚ 300 ਗ੍ਰਾਮ ਹੈਰੋਇਨ ਹੈ ਤੇ ਇਹਦੇ ਤੇ ਦੋ ਮੁਕੱਦਮੇ ਪਹਿਲਾਂ ਵੀ ਦਰਜ ਹੈ। ਤੇ ਐਵੇਂ ਹੀ ਇੱਕ ਹੋਰ ਵਧੀਆ ਵੱਡੀ ਸਫਲਤਾ ਹਾਸਲ ਹੋਈ ਜਦੋਂ ਸੀਆਈਏ ਵੱਲੋਂ ਹੀ ਐਸਪੀਡੀ ਸਾਹਿਬ ਤੇ ਡੀਐਸਪੀ ਸਿਟੀ ਦੀ ਸੁਪਰਵਿਜ਼ਨ ਦੇ ਵਿੱਚ ਇੱਕ 5 ਕਿਲੋ 562 ਗ੍ਰਾਮ ਹੈਰੋਇਨ, ਜਿਹੜੀ ਕਿ ਡਰੋਨ ਰਾਹੀਂ ਪਾਰੋਂ ਪਾਕਿਸਤਾਨ ਸਾਈਡ ਤੋਂ ਆਈ ਸੀ, ਉਹਦੇ ਵਿੱਚੋਂ ਬਰਾਮਦਗੀ ਕੀਤੀ ਹੈ। ਤੇ ਇਹਦੇ ਵਿੱਚ ਸਾਨੂੰ ਬਹੁਤ ਹੀ ਐਕਟਿਵ ਲੀਡਸ ਮਿਲੀਆਂ। ਜਿਹੜੇ ਬੰਦਿਆਂ ਨੇ ਇਹ ਮੰਗਵਾਈ ਸੀ, ਜਿਨ੍ਹਾਂ ਦੀ ਹੈਰੋਇਨ ਹੈ ਇਹ, ਉਸ ਸਮਗਲਰ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਜਿਹੜਾ ਰਾਜੂ ਹੈਗਾ ਉਹ ਜੇਲ੍ਹ ਚੋਂ ਆਇਆ ਜਾਂ ਪਹਿਲਾਂ ਜੇਲ੍ਹ 'ਚ ਨਹੀਂ ਸੀਗਾ ਜਾਂ ਭਗੌੜਾ ਸੀ ਕਿਤੇ ਜੀ?
ਇਹ ਜੇਲ੍ਹ ਸੀਗਾ ਜੀ ਤੇ 9ਵੇਂ ਮਹੀਨੇ ਇਹ ਬੇਲ ਆਊਟ ਹੋਇਆ।
ਆਉਂਦੇ ਸਾਰ ਫਿਰ ਸਰ ਇਹਨੇ ਸ਼ੁਰੂ ਕਰਤਾ ਉਵੇਂ ਕੰਮ ਵੀ 7 ਕਿਲੋ ਪਹਿਲਾਂ ਹੀ।
ਆਹ ਦੇਖੋ ਜੀ ਫਿਰ ਬਿਲਕੁਲ ਬਿਲਕੁਲ।
ਸਰ, ਜਿਹੜੀ 5 ਕਿਲੋ 562 ਗ੍ਰਾਮ ਹੈਰੋਇਨ ਹੈ ਸਰ, ਉਹ ਡਰੋਨ ਰਾਹੀਂ ਆਈ ਹੈ ਜੀ?
ਹਾਂਜੀ, ਡਰੋਨ ਰਾਹੀਂ ਆਈ।
ਪਾਕਿਸਤਾਨ ਤੋਂ?
ਪਾਕਿਸਤਾਨ ਤੋਂ।
ਕੀ ਸਰ ਡਰੋਨ ਵੀ ਨਾਲ ਬਰਾਮਦ ਹੋਇਆ?
ਨਹੀਂ, ਡਰੋਨ ਨਹੀਂ ਬਰਾਮਦ ਹੋਇਆ, ਪਰ ਉਹਦੇ ਜਿਹੜਾ ਸਾਰੀ ਪੈਕਿੰਗ ਵਗੈਰਾ ਤੇ ਉਹ ਉੱਥੋਂ ਕਲੀਅਰ ਹੁੰਦਾ ਵੀ ਇਹ ਡਰੋਨ ਰਾਹੀਂ ਆਈ।
ਸਰ, ਮਾਮਲਾ
ਸਰ, ਕੀ ਕਹਿੰਦੇ ਵੀ ਇਹ ਜਿਹੜੀ ਲਾਈਟ ਜਿਹੜੀਆਂ ਜਲ ਰਹੀਆਂ ਸੀਗੀਆਂ ਮੋਬਾਈਲ ਦੀਆਂ, ਉਸ ਤੋਂ ਬਾਅਦ ਉਹਨੂੰ ਕੈਚ ਕਰਦੇ ਹੋਏ ਜਾਂ ਉੱਪਰ ਡਰੋਨ ਦੀ ਆਵਾਜ਼ ਆਈ, ਉਹਨੂੰ ਕੈਚ ਕਰਦੇ ਹੋਏ ਇਹ ਚੀਜ਼ ਫੜੀ ਗਈ ਹੈ ਜੀ?
ਬਿਲਕੁਲ ਜੀ, ਸਾਨੂੰ ਜਿਹੜੀ ਇਨਫੋਰਮੇਸ਼ਨ ਸੀਗੀ, ਇਨਫੋਰਮੇਸ਼ਨ ਬੇਸ ਸਾਡੀ ਸੀਆਈਏ ਦੀ ਟੀਮ ਉੱਥੇ ਸੀ ਤੇ ਜਦੋਂ ਇਹਨਾਂ ਨੂੰ ਡਰੋਨ ਦੀ ਆਵਾਜ਼ ਵਗੈਰਾ ਵੀ ਸੁਣੀ ਹੈ ਉੱਥੇ, ਤੇ ਉਸ ਨੂੰ ਦੇਖਦੇ ਹੋਏ ਹੀ ਇਹਨਾਂ ਨੇ ਉਸ ਇਲਾਕੇ ਦੇ ਵਿੱਚ ਘੇਰਾਬੰਦੀ ਕੀਤੀ ਤੇ ਜਿੱਥੋਂ ਆਹ ਬਰਾਮਦਗੀ ਹੋਈ ਹੈ।
5.5 ਕਿਲੋ ਵਾਲੇ ਚ ਨਾਮਾਲੂਮ ਆ ਸਰ, ਇਹ ਖੇਤ 'ਚ ਡਿੱਗੀ, ਉਸ ਖੇਤ ਵਾਲੇ ਤੇ ਕੋਈ ਸ਼ੱਕ ਜਾਂ ਵੈਸੇ ਹੀ?
ਨਹੀਂ, ਇਹਦੇ ਵਿੱਚ ਅਸੀਂ ਹਜੇ ਉਹਨੂੰ ਡਿਸਕਲੋਜ਼ ਨਹੀਂ ਕਰ ਰਹੇ, ਪਾਰਟ ਆਫ ਇਨਵੈਸਟੀਗੇਸ਼ਨ, ਪਰ ਸਾਨੂੰ ਪਤਾ ਲੱਗ ਗਿਆ ਉਸ ਦਾ, ਆਇਡੈਂਟੀਫਾਈ ਹੋ ਗਏ ਆ ਜਿਹੜੇ ਬੰਦੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਠੀਕ ਹੈ, ਠੀਕ ਹੈ।